ਨਰਿੰਦਰ ਮੋਦੀ 'ਚ ਜੁਰਤ ਸੀ ਕਿ 50,000 ਬੰਦੇ ਨੂੰ ਦਿੱਲੀ ਦੇ ਆਲੇ ਦੁਆਲੇ ਬਿਠਾ ਲੈਂਦਾ ਜਾਂ ਉਹਨੂੰ ਹਿਰਾਸਤ 'ਚ ਲੈ ਲੈਂਦਾ, ਠੀਕ ਆ। ਉਹਨਾਂ ਨੇ ਪੁੰਨ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਇਹ ਸੰਯੁਕਤ ਕਿਸਾਨ ਮੋਰਚੇ ਦਾ ਦਮ ਆ, ਉਹਦੀ ਤਾਕਤ ਆ। ਡੱਲੇਵਾਲ ਸਾਹਿਬ ਨਾਲ ਇਹੀ ਮਤਭੇਦ ਸੀ ਨਾ, ਉਹ ਕਹਿੰਦੇ 15 ਦਿਨਾਂ ਦੇ ਧਰਨੇ ਨਾਲ ਹੋ ਜਾਊਗਾ। ਇਹੀ ਮਤਭੇਦ ਉਦੋਂ ਸੀ, ਇਹੀ ਅੱਜ ਸੀ। ਸਾਡੀ ਅੰਡਰਸਟੈਂਡਿੰਗ ਉਦੋਂ ਵੀ ਸਹੀ ਸਾਬਤ ਹੋਣੀ ਆਉਣ ਵਾਲੇ ਦਿਨਾਂ 'ਚ। ਐਮਐਸਪੀ ਤੇ ਸਵਾਮੀਨਾਥਨ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾ। 6 ਤਰੀਕ ਨੂੰ ਕਹਿ ਗਏ ਸੀਗੇ ਕਿ ਹਮ 13 ਕੋ ਆ ਰਹੇ ਹੈ, ਰੋਕੋਗੇ ਤਬ ਵੀ। ਅਸੀਂ ਕਿਹੜਾ ਪਰਮਿਸ਼ਨ ਲੈ ਕੇ ਰੈਲੀ ਕੀਤੀ ਆ? ਰੈਲੀ ਅਨਾਉਂਸ ਕੀਤੀ ਸੀ, ਰੈਲੀ ਤਾਂ ਕਰਨੀ ਕਰਨੀ ਆ, ਠੀਕ ਆ। ਸਰਕਾਰ ਜਿਹੜੀ ਸੀ ਉਹ ਪਿੱਛੇ ਹਟ ਗਈ। ਇੱਥੇ ਆ ਕੇ ਅਸੀਂ ਤਾਂ ਮੋਦੀ ਦਾ ਤਖਤਾ ਪਲਟਾਉਣ ਦੀ ਗੱਲ ਕਰ ਰਹੇ ਹੈਗੇ। ਉਹਨੂੰ ਇਸ ਮੁਲਕ ਤੋਂ ਵੈਸੇ ਹੀ ਪਾਰ ਇਸ ਮੁਲਕ ਦੇ ਲੋਕਾਂ ਨੂੰ ਲੰਘਾਉਣਾ ਪੈਣਾ ਜੇ ਮੁਲਕ ਨੇ ਬਚਣਾ ਤਾਂ, ਨਹੀਂ ਤਾਂ ਉਹ ਸਾਰਾ ਕੁਝ ਹੀ ਪਾਰ ਲੰਘਾ ਦੂਗਾ, ਸਾਡੀ ਜ਼ਮੀਨ ਵੀ ਪਾਰ ਲੰਘਾ ਦੂਗਾ, ਸਾਰਾ ਕੁਝ ਪਾਰ ਲੰਘਾਈ ਰਿਹਾ ਉਹ। ਪੰਜਾਬ ਤੇ ਹਰਿਆਣੇ ਨੇ ਐਮਐਸਪੀ ਦਾ ਸਵਾਦ ਵੇਖਿਆ, ਉਹ ਲੜੇ ਦਿੱਲੀ ਆ ਕੇ। ਜਿਹੜੇ ਮੁਲਕ ਦੀ 77% ਕਿਸਾਨੀ, ਐਨਐਸਐਸਓ ਕਹਿੰਦੀ ਕਿ ਉਹਨੂੰ ਐਮਐਸਪੀ ਨਹੀਂ ਪਤਾਗਾ, ਜਦੋਂ ਉਹਨਾਂ ਨੇ ਐਮਐਸਪੀ ਦਾ ਸਵਾਦ ਹੀ ਨਹੀਂ ਵੇਖਿਆ, ਉਹ ਲੜਨਗੇ ਕਿਵੇਂ? ਕੀ WTO ਨੂੰ ਇੱਕ ਧਰਨਾ ਮੁਲਕ ਨੂੰ ਉਹ ਚੋਂ ਬਾਹਰ ਕੱਢ ਸਕਦਾ? ਮੋਦੀ ਨੂੰ ਸਦਾਮ ਹੁਸੈਨ ਦੀ ਤਰ੍ਹਾਂ ਖੜਾ ਸਕਦਾ ਸਾਮਰਾਜ ਦੇ ਖਿਲਾਫ?
ਕਹਿੰਦੇ ਵੀ ਜਿਹੜੇ ਅਸਲੀ ਕਿਸਾਨ ਆਗੂ ਸੀ ਉਹਨਾਂ ਨੂੰ ਤਾਂ ਨਹੀਂ ਜਾਣ ਦਿੱਤਾ ਦਿੱਲੀ, ਜਿਹੜੇ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਸੀ ਉਹ ਅੱਜ ਦੇਖ ਲਓ ਦਿੱਲੀ ਦੇ ਵਿੱਚ ਰੈਲੀਆਂ ਵੀ ਕਰ ਰਹੇ ਆ। ਇਸ ਵਕਤ ਦਿੱਲੀ ਦੇ ਵਿੱਚ ਆ ਰਾਮਲੀਲਾ ਮੈਦਾਨ ਦੇ ਵਿੱਚ ਵੱਡਾ ਇਕੱਠ ਕਿਸਾਨਾਂ ਦਾ ਹੋਇਆ, ਵੱਡੀ ਰੈਲੀ ਹੋਈ ਹੈ। ਚੈਲੰਜ ਕੀਤਾ ਗਿਆ ਕੇਂਦਰ ਸਰਕਾਰ ਨੂੰ, ਕਈ ਚੈਲੰਜ ਸਵੀਕਾਰ ਵੀ ਕੀਤੇ ਤੇ ਕਈ ਚੈਲੰਜ ਕੀਤੇ ਵੀ ਗਏ ਆ। rajinderdeepsinghwala ਅੱਜ ਦੀ ਰੈਲੀ ਨੂੰ ਕਿਵੇਂ ਦੇਖਦੇ ਆ, ਉਹਨਾਂ ਦੇ ਚੈਲੰਜ ਕਿਵੇਂ ਦੇ ਆ, ਗੱਲਬਾਤ ਕਰਦੇ ਆ। ਕਿਵੇਂ ਆ ਜੀ ਆ ਜਿਹੜੀ ਰੈਲੀ ਦਾ ਜੋ ਸੋਚਿਆ ਸੀ ਉਹੀ ਹੋਇਆ, ਉਦੋਂ ਘੱਟ ਹੋਇਆ, ਵੱਧ ਹੋਇਆ, ਕੀ ਹੋਇਆ?
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਜੋ ਸੋਚਿਆ ਸੀਗਾ ਉਸੇ ਤਰ੍ਹਾਂ ਹੋਇਆ। 14 ਮਾਰਚ ਦਾ ਅਸੀਂ ਵਿਸ਼ਾਲ ਮੁਲਕ ਪੱਧਰ ਦਾ ਇਕੱਠ, ਜਿਹੜਾ ਮੋਦੀ ਸਰਕਾਰ ਨੇ ਚੁਣੌਤੀ ਦਿੱਤੀ ਸੀ ਕਿ ਪੰਜਾਬ ਦੀਆਂ ਜੇਕਰ ਕੁਝ ਜਥੇਬੰਦੀਆਂ ਦਿੱਲੀ ਨੂੰ ਤੁਰੀਆਂ, ਉਹਨਾਂ ਤੇ ਜ਼ਬਰ ਢਾਹ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਕੇ, ਤੇ ਉਹ ਇਹ ਸਮਝਦੇ ਕਿ ਅਸੀਂ ਮੁਲਕ ਭਰ ਦੀ ਕਿਸਾਨ ਲਹਿਰ ਦੀ ਜਿਹਦੀ ਧੁਰੀ ਪੰਜਾਬ ਆ, ਕਿ ਅਸੀਂ ਉਹਦਾ ਲੱਕ ਤੋੜ ਸਕਦੇ ਹਾਂ, ਅਸੀਂ ਵੀ ਇਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ। ਉਹ ਚੁਣੌਤੀ ਮੋਦੀ ਸਰਕਾਰ ਦੀ ਸਵੀਕਾਰ ਕੀਤੀ ਤੇ ਅੱਜ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਰੈਲੀ ਕਰਕੇ ਜਿਹੜੀ ਹੈਗੀ ਆ ਉਹ ਦਿਖਾਈ ਹੈ।
ਹੁਣ ਅੱਗੇ ਕਿਵੇਂ ਹੈ? ਮਤਲਬ ਇਹ ਰੈਲੀ ਦਾ ਕਰਕੇ ਦਿਖਾ ਦਿੱਤੀ, ਦੂਜੇ ਪਾਸੇ ਕਿਸਾਨ ਬਾਰਡਰਾਂ ਤੇ ਵੀ ਬੈਠੇ ਆ, ਲੜਾਈ ਚੱਲ ਰਹੀ ਹੈ, ਅੱਗੇ ਦਾ ਕੀ ਹੋਵੇਗਾ? ਅੱਜ ਦੀ ਰੈਲੀ ਤੋਂ ਬਾਅਦ ਕੀ ਹੁਣ ਮੋਦੀ ਖਿਲਾਫ ਅੱਗੇ ਪ੍ਰਚਾਰ ਬੰਦ ਹੋ ਜਾਵੇਗਾ? ਅੱਗੇ ਚੋਣਾਂ ਵੀ ਆਉਣ ਵਾਲੀਆਂ, ਚੋਣ ਜਾਬਤਾ ਵੀ ਲੱਗਣ ਵਾਲਾ, ਜਾਂ ਅੱਗੇ ਵੀ ਕੋਈ ਐਸਕੇਐਮ ਸੰਘਰਸ਼ ਕਰਨ ਜਾ ਰਿਹਾ?
ਦੇਖੋ, ਐਸਕੇਐਮ ਰੁਕੇਗਾ ਨਹੀਂ। ਚੋਣਾਂ ਦੇ ਦਿਨਾਂ ਦੇ ਵਿੱਚ ਇਹਦੀਆਂ ਜੋ ਮੋਦੀ ਸਰਕਾਰ ਦੀਆਂ ਹਰਕਤਾਂ ਨੇ, ਜਿਵੇਂ ਇਹਨੇ ਇਸ ਮੁਲਕ ਦੀ ਕਿਸਾਨੀ ਨੂੰ ਬਿਲਕੁਲ ਤਬਾਹ ਕਰਨ ਦੀਆਂ ਨੀਤੀਆਂ ਲੈ ਕੇ ਆਂਦੀਆਂ। ਇਹਨੇ ਕਿਹਾ ਕਿ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਖਰੀਦ ਦੀ ਗਰੰਟੀ ਕਰਾਂਗੇ, ਨਹੀਂ ਕੀਤੀ।
2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, 2024 ਹੋ ਗਿਆ, ਕਿਸਾਨਾਂ ਦਾ ਕਰਜ਼ ਇਹਨੇ ਨਹੀਂ ਮਾਫ ਕੀਤਾ, ਕਿਸਾਨ ਲਗਾਤਾਰ ਖੁਦਕੁਸ਼ੀਆਂ ਕਰ ਰਹੇ ਹੈਗੇ ਆ। 75,000 ਕਰੋੜ ਦੀ ਦਾਲ ਹਰ ਸਾਲ ਬਾਹਰੋਂ ਮੰਗਾਈ ਜਾਂਦੀ ਹੈ, ਸਾਨੂੰ ਦਾਲਾਂ ਛੋਲਿਆਂ ਦਾ ਕੋਈ MSP ਨਹੀਂ। ਖੁਰਾਕੀ ਤੇਲ 22 ਲੱਖ ਟਨ ਐਵਰੇਜ ਹਰ ਸਾਲ ਬਾਹਰੋਂ ਮੰਗਾਇਆ ਜਾਂਦਾ, ਸਾਡੇ ਸੂਰਜਮੁਖੀ ਸਰੋਂ ਤੇ ਜਿਹੜੀ ਹੈ ਖਰੀਦ ਦੀ ਕੋਈ ਗਰੰਟੀ ਨਹੀਂ। ਤੋ ਇਹੋ ਜਿਹੀ ਸਰਕਾਰ ਨੂੰ ਰੱਖ ਕੇ, ਜਿਹਨੂੰ ਕੀ ਕਹਿੰਦੇ ਹੁੰਦੇ ਇਹਦਾ ਅਚਾਰ ਪਾਉਣਾ, ਇਹੋ ਜਿਹੇ ਬੰਦੇ ਤੋਂ ਕਰਾਉਣਾ ਕੀ ਹੈਗਾ? ਤੋ ਇਹ ਕਰਕੇ ਜਿੰਨੀ ਜਿਹੜਾ ਪਹਿਲਾਂ ਇੱਕ ਨੈਰੇਟਿਵ ਬਣਾਇਆ ਨਾ, ਬਹੁਤ ਮਜ਼ਬੂਤ ਸਰਕਾਰ, ਸਰਕਾਰ ਜਿੰਨੀ ਮਜ਼ਬੂਤ ਹੋਊਗੀ ਲੋਕਾਂ ਦਾ ਓਨਾ ਹੀ ਸਖਤੀ ਦੇ ਨਾਲ ਬੇੜਾ ਗਰਕ ਕਰੂ। ਸਰਕਾਰ ਜਿੰਨੀ ਕਮਜ਼ੋਰ ਹੋਊਗੀ ਉਹਨਾਂ ਦੇ ਲੋਕਾਂ ਵਾਸਤੇ ਕੋਈ ਸਪੇਸ ਬਣੀ ਰਹਿੰਦੀ ਹੈਗੀ ਆ। ਤੋ ਇਸ ਤਰ੍ਹਾਂ ਦੀ ਮਜ਼ਬੂਤ ਸਰਕਾਰ ਜਿਹੜੀ ਹੈਗੀ ਆ ਉਹ ਇਸ ਮੁਲਕ ਦੇ ਵਿੱਚ ਰਹਿਣੀ ਨਹੀਂ ਚਾਹੀਦੀਗੀ, ਠੀਕ ਆ। ਤੋ ਇਹ ਤਾਂ ਸਾਡਾ ਜਿਹੜਾ ਹੈਗਾ ਉਹ ਪ੍ਰੋਗਰਾਮ ਹੈ ਹੀ। ਉਸ ਤੋਂ ਅਗਲੀ ਗੱਲ ਜਿਹੜਾ ਵੀ ਮੋਰਚਿਆਂ ਦਾ ਕੀ ਬਣੂਗਾ, ਉਹਦੇ 'ਚ ਮਨਿੰਦਰ ਜੀ ਲੜਾਈ ਦੇ ਆਕਾਰ ਨੂੰ ਸਮਝਣ ਦੀ ਜ਼ਰੂਰਤ ਆ। ਅੱਜ ਦੁਨੀਆ ਤੇ ਰਾਜ ਕੌਣ ਕਰ ਰਿਹਾ? ਮੁਕੇਸ਼ ਅੰਬਾਨੀ ਦੀ 1 ਘੰਟੇ ਦੀ ਆਮਦਨ 6.5 ਕਰੋੜ ਰੁਪਏ ਆ ਔਰ ਨਰਿੰਦਰ ਮੋਦੀ ਸਾਰੇ ਤਨਖਾਹਾਂ ਤੇ ਭੱਤੇ ਪਾ ਕੇ ਉਹਦੀ ਘੰਟੇ ਦੀ ਆਮਦਨ 500 ਰੁਪਈਆ। 500 ਵਾਲਾ ਰਾਜ ਕਰ ਰਿਹਾ ਕਿ 6.5 ਕਰੋੜ ਵਾਲਾ ਰਾਜ ਕਰ ਰਿਹਾ ਜਿਹੜਾ ਘੰਟੇ ਦਾ ਕਮਾ ਰਿਹਾ? ਇਹ ਇਕੱਲਾ ਸਾਡੇ ਮੁਲਕ ਦਾ ਹਾਲ ਨਹੀਂ, ਪੂਰੀ ਦੁਨੀਆ ਤੇ ਜਿਹੜੇ ਹੈਗੇ ਕਾਰਪੋਰੇਟ ਘਰਾਣੇ ਜਿਹੜਾ ਰਾਜ ਕਰ ਰਹੇ ਨੇ। ਬਾਈਡਨ ਦੀ ਪੂਰੇ ਸਾਲ ਦੀ ਜਿਹੜੀ ਤਨਖਾਹ ਹੈਗੀ ਆ ਉਹ ਹੈਗੀ ਆ 33 ਕਰੋੜ ਦੇ ਕਰੀਬ ਤੇ ਐਲਨ ਮਸਕ ਦੀ 1 ਘੰਟੇ ਦੀ ਆਮਦਨ ਇੰਨੀ। ਬਾਈਡਨ ਦਾ ਘੰਟੇ ਦਾ 4000 ਰੁਪਈਆ ਲੈ ਰਿਹਾ ਹੈਗਾ, ਉਹ ਘੰਟੇ ਦਾ 33 ਕਰੋੜ ਰੁਪਈਆ ਜਿਹੜਾ ਹੈਗਾ ਉਹ ਕਮਾ ਰਿਹਾ ਭਾਰਤੀ ਕਰੰਸੀ ਮੁਤਾਬਕ। ਫਿਰ ਬਾਈਡਨ ਪਾਵਰਫੁੱਲ ਆ ਜਾਂ ਐਲਨ ਮਸਕ ਵਰਗੇ ਲੋਕ ਪਾਵਰਫੁੱਲ ਨੇ? ਇਹਦੇ ਤੇ ਹੀ ਅਮਰੀਕਨ ਖੁਫੀਆ ਏਜੰਸੀ ਦੇ ਅਧਿਕਾਰੀ ਜੌਨ ਪਾਰਕਿੰਸ ਨੇ ਕੁਝ ਸਾਲ ਪਹਿਲਾਂ ਇੱਕ interview ਕੀਤੀ ਸੀ ਲੰਮੀ ਚੌੜੀ, ਉਹ ਕਿਤਾਬ ਦੇ ਰੂਪ 'ਚ ਉਹਦੀ ਹੈਗੀ ਆ, ਪੰਜਾਬੀ 'ਚ ਵੀ ਆਰਥਿਕ ਹਥਿਆਰ ਦਾ ਕਬਾਲੀਆ ਬਿਆਨ। ਉਹ ਕਹਿੰਦਾ ਸੀ ਤਿੰਨ ਤਰੀਕਿਆਂ ਦੇ ਨਾਲ ਦੁਨੀਆ ਨੂੰ ਲੁੱਟਦੇ ਆ। ਪਹਿਲਾ ਤਰੀਕਾ ਕੰਪਨੀਆਂ ਭੇਜ ਕੇ ਕਿ ਉੱਥੋਂ ਦਾ ਜਲ, ਜੰਗਲ, ਜ਼ਮੀਨ, ਜੋ ਉੱਥੋਂ ਦੇ ਧਨ ਦੌਲਤ ਅਸੀਂ ਲੁੱਟ ਲੈਂਦੇ ਆ। ਸਾਡਾ ਮੁਲਕ ਉਹਦੀ ਐਗਜ਼ਾਮਪਲ ਆ। ਸਾਡੀਆਂ ਸਰਕਾਰਾਂ ਵਿਕਾਊ ਨੇ, ਵਿਕੀਆਂ ਹੋਈਆਂ ਨੇ, ਕਾਰਪੋਰੇਟ ਘਰਾਣਿਆਂ ਨੂੰ, ਵਿਦੇਸ਼ੀ ਸਰਮਾਏ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ। ਦੂਜਾ ਤਰੀਕਾ ਕਹਿੰਦਾ ਜੇ ਕੋਈ ਅੜ ਜੇ ਤੇ ਅਸੀਂ ਚੁਣੀ ਹੋਈ ਸਰਕਾਰ ਦਾ ਤਖਤਾ ਪਲਟਾ ਦਿੰਦੇ ਆ। ਉਹ ਚਿੱਲੀ ਦੀ ਉਦਾਹਰਨ ਦਿੰਦਾ ਕਿ ਉੱਥੋਂ ਦੇ ਰਾਸ਼ਟਰਪਤੀ ਅਲੈਦੇ ਦਾ ਉਹਨਾਂ ਨੇ ਤਖਤਾ ਪਲਟਾਇਆ, ਉਹਦੀ ਜਿਹੜੀ ਸੀ ਸਰਕਾਰ ਉਹਦਾ ਕਤਲ ਕਰਵਾਇਆ। ਕਾਰਨ ਕੀ ਸੀ ਕਿ ਉਹਨੇ ਦੋ ਅਮਰੀਕੀ ਕੰਪਨੀਆਂ ਨੂੰ ਜਿਹੜਾ ਸੀ ਨੈਸ਼ਨਲਾਈਜ਼ ਕਰਤਾ ਸੀ, ਸਰਕਾਰੀ ਕਰਤਾ ਸੀ। ਤੀਜਾ ਤਰੀਕਾ ਇਰਾਕ ਦਾ ਕਿ ਸਦਾਮ ਹੁਸੈਨ ਤੇ ਹਮਲਾ ਕੀਤਾ। ਸਦਾਮ ਹੁਸੈਨ ਦੇ ਨਾਲ ਰੌਲਾ ਕੀ ਸੀਗਾ? ਸਦਾਮ ਹੁਸੈਨ ਦੇ ਨਾਲ ਰੌਲਾ ਇਹੀ ਸੀ ਨਾ ਕਿ ਉਹ ਜਿਹੜਾ ਇਰਾਕ ਦਾ ਤੇਲ ਦਾ ਖੇਤਰ ਸੀ ਉਹਦੇ 'ਚ ਉਹਨੇ ਵਿਦੇਸ਼ੀ ਸਰਮਾਏ ਦੇ ਦਾਖਲੇ ਤੇ ਪਾਬੰਦੀ ਲਾਈ ਹੋਈ ਸੀ ਵੀ ਵਿਦੇਸ਼ੀ ਕੰਪਨੀਆਂ ਤੇਲ ਦੇ ਖੇਤਰ 'ਚ ਨਹੀਂ ਆ ਸਕਦੀਆਂ। ਤੇ ਜਦੋਂ ਬੁਸ਼ ਦੀ ਸਰਕਾਰ ਆਈ ਤਾਂ ਜਿਹੜੀਆਂ ਵੱਡੇ ਤੇਲ ਦੀਆਂ ਕੰਪਨੀਆਂ ਸੀਗੀਆਂ ਉਹਨਾਂ ਨੇ ਉਹ ਸਰਕਾਰ ਦੀ ਹਮਾਇਤ ਕੀਤੀ ਔਰ ਉਹਦੇ ਨੁਮਾਇੰਦੇ ਉਹ ਸਰਕਾਰ ਦੇ ਵਿੱਚ ਸੀਗੇ ਔਰ ਉਹਨਾਂ ਨੇ ਬਹਾਨਾ ਬਣਵਾ ਕੇ ਜਿਹੜਾ ਸੀਗਾ ਇਰਾਕ ਤੇ ਜਿਹੜਾ ਸੀ ਹਮਲਾ ਕਰਵਾਇਆ ਔਰ ਇਰਾਕ ਦੇ ਤੇਲ ਤੇ ਜਿਹੜਾ ਸੀ ਕਬਜ਼ਾ ਕੀਤਾ। ਹੁਣ ਇਹੋ ਜਿਹੜੇ ਲੁਟੇਰੇ ਇਸ ਤਰ੍ਹਾਂ ਲੁੱਟਦੇ ਆ, ਉਹਨਾਂ ਦੀ ਬਣਾਈ ਹੋਈ ਸੰਸਥਾ ਹੀ WTO ਆ, ਉਹਨਾਂ ਦੇ ਕੰਮਾਂ ਲਈ WTO ਬਣੀ ਹੋਈ ਆ। ਹੁਣ ਤੁਸੀਂ ਜਿੰਨਾ ਚਿਰ ਭਾਰਤ WTO ਤੋਂ ਬਾਹਰ ਨਹੀਂ ਆਉਂਦਾਗਾ, ਓਨਾ ਸਮਾਂ MSP ਦੀ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਖਰੀਦ ਦੀ ਗਰੰਟੀ ਨਹੀਂ ਹੋ ਸਕਦੀ ਗੀ। ਹੁਣ ਤੁਸੀਂ ਜੇ ਲੜਾਈ ਦਾ ਇਹ ਆਕਾਰ ਹੀ ਨਹੀਂ ਸਮਝਦੇ ਹੋਗੇ ਕਿ ਲੜਾਈ ਕਿਹੜੇ ਲੋਕਾਂ ਦੇ ਨਾਲ ਆ, ਕੀ ਭਾਰਤ ਦਾ ਨਰਿੰਦਰ ਮੋਦੀ ਜਾਂ ਕੋਈ ਹੋਰ ਹਾਕਮ ਸਦਾਮ ਹੁਸੈਨ ਦੀ ਤਰ੍ਹਾਂ ਅੜ ਸਕਦਾ, ਕੁਰਬਾਨੀ ਕਰ ਸਕਦਾ ਆਪਦੇ ਮੁਲਕ ਦੇ ਵਾਸਤੇ? ਕੀ ਅਲੈਦੇ ਦੀ ਤਰ੍ਹਾਂ ਵਿਦੇਸ਼ੀ ਕੰਪਨੀਆਂ ਨੂੰ ਨੈਸ਼ਨਲਾਈਜ਼ ਇੱਥੋਂ ਦੀ ਸਰਕਾਰ ਕਰ ਸਕਦੀ ਆ? ਕੀ ਇਹ ਭਗਤ ਸਿੰਘ ਦੇ ਰਾਹ ਚੱਲ ਸਕਦੇ? ਨਹੀਂ ਚੱਲ ਸਕਦੇਗੇ। ਤੇ ਫਿਰ ਰਸਤਾ ਕਿਹਦੇ ਕੋਲੇ ਆ? ਰਸਤਾ ਤਾਂ ਭਾਰਤ ਦੇ ਲੋਕਾਂ ਦੇ ਕੋਲੇ ਆ, ਤੇ ਉਹ ਇੱਕ ਸੂਬੇ ਦੇ ਲੋਕ ਥੋੜ੍ਹਾ ਇਹ ਕੁਛ ਕਰ ਸਕਦੇ ਆ। ਇੱਕ ਮੁਲਕ ਪੱਧਰ ਦੀ ਜ਼ਰੂਰਤ, ਲੜਾਈ ਦੀ ਜ਼ਰੂਰਤ ਆ। ਤੇ ਕਿਉਂ ਤਾਂ ਹੀ ਜਿਹੜੀਆਂ WTO ਦੀਆਂ ਸ਼ਰਤਾਂ ਨੇ ਕਾਰਪੋਰੇਟ ਪੱਖੀ ਨੇ ਉਹ, ਕਿ ਸਰਕਾਰੀ ਖਰੀਦ ਖਤਮ ਕਰੋ, ਮਤਲਬ ਜਨਤਕ ਵੰਡ ਪ੍ਰਣਾਲੀ ਖਤਮ ਕਰੋ, ਵਿਦੇਸ਼ੀ ਬੀਜਾਂ ਨੂੰ ਖੁੱਲ੍ਹੀ ਛੁੱਟੀ ਦਿਓ, ਵਿਦੇਸ਼ੀ ਸਰਮਾਏ ਨੂੰ ਖੁੱਲ੍ਹੀ ਛੁੱਟੀ ਦਿਓ। ਅੱਜ ਦੁਨੀਆ ਦੀਆਂ 6 ਕੰਪਨੀਆਂ, ਬਾਇਰ, ਡਿਊਪੌਂਟ, ਸਿੰਜੈਂਟਾ, ਮੋਨਸੈਂਟੋ, BASF ਵਰਗੀਆਂ, 75% ਪੈਸਟੀਸਾਈਡ ਦੁਨੀਆ 'ਚ ਇਹਨਾਂ ਦਾ ਕੰਟਰੋਲ 'ਚ ਆ, 65% ਬੀ ਇਹਨਾਂ ਦੇ ਕੰਟਰੋਲ 'ਚ ਆ। ਜਿਹਨੇ ਬੀ ਕੰਟਰੋਲ ਕਰ ਲਿਆ, ਉਹਨੇ ਖੇਤੀ ਕੰਟਰੋਲ ਕਰ ਲਈ। ਤੁਸੀਂ ਇਹ ਦੇਖੋ ਕਿ WTO ਮੁਤਾਬਕ ਹੀ ਵਿਦੇਸ਼ੀ ਬੀਜਾਂ ਤੇ ਤੁਸੀਂ ਕੋਈ ਖੋਜ ਨਹੀਂ ਕਰ ਸਕਦੀ ਤੁਹਾਡੀ ਯੂਨੀਵਰਸਿਟੀ। GM ਬੀਜ ਪੂਰੀ ਦੁਨੀਆ 'ਚ ਬਦਨਾਮ ਆ। ਜਦੋਂ ਉਹ ਲੈਬੋਰਟਰੀਆਂ 'ਚ ਟੈਸਟ ਹੋਏ, ਪਹਿਲਾਂ ਚੂਹਿਆਂ ਤੇ ਕੀਤੇ, ਚੂਹਿਆਂ ਦੇ ਜਿਗਰ ਵੱਧ ਗਏ, ਦਿਲ ਵੱਧ ਗਏ, ਅੱਖਾਂ ਦੀ ਰੋਸ਼ਨੀ ਚਲੀ ਗਈ, ਮਤਲਬ ਉਹਨਾਂ ਨੂੰ ਬਹੁਤ ਭਿਆਨਕ ਕਿਸਮ ਦੇ ਜਿਹੜੇ ਨੁਕਸ ਸੀਗੇ ਪਏ। ਪੂਰੀ ਦੁਨੀਆ 'ਚ ਬਦਨਾਮ ਹੋਏ GM ਬੀਜ ਕੇ ਜਿਹੜੇ ਜੈਨੇਟੀਕਲ ਮੋਡੀਫਾਈ ਬੀਜ ਆ, ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ। ਪਰ ਇਹਦੇ ਬਾਵਜੂਦ ਉਹ ਬੀਜ ਚੱਲੇ ਔਰ ਸਾਡੇ ਇੱਥੇ BT cotton ਵਰਗਾ GM ਬੀਜ ਲਿਆ ਕੇ ਰੱਖਤਾ। ਨਾਲੇ ਪਤਾ ਕਿ ਦੁਨੀਆ ਦੇ ਵਿੱਚ ਉਹ ਮਨੁੱਖ ਦੀ ਸਿਹਤ ਨੂੰ, ਪਸ਼ੂਆਂ ਦੀ ਸਿਹਤ ਨੂੰ, ਹਵਾ, ਪਾਣੀ, ਮਿੱਟੀ ਨੂੰ ਬਰਬਾਦ ਕਰਦਾ। ਅੱਜ ਤੁਸੀਂ ਦੇਖ ਲਓ, ਪੂਰਾ ਮਾਲਵਾ ਬਰਬਾਦ ਕਰਤਾ ਨਾ, ਪੂਰੀ ਨਰਮਾ ਪੱਟੀ ਜਿਹੜੀ ਆ ਉਹ ਖੁਦਕੁਸ਼ੀਆਂ ਦੀ ਪੱਟੀ ਬਣੀ ਹੋਈ ਆ। ਮਾਝੇ ਦੁਆਬੇ 'ਚ ਖੁਦਕੁਸ਼ੀਆਂ ਨਹੀਂ ਪਹਿਲਾਂ ਹੋਣ ਲੱਗੀਆਂ, ਸਭ ਤੋਂ ਪਹਿਲਾਂ ਮਾਲਵੇ ਦੀ ਨਰਮਾ ਪੱਟੀ 'ਚ ਖੁਦਕੁਸ਼ੀਆਂ ਹੋਣ ਲੱਗੀਆਂ। ਕਾਰਨ ਸਾਡਾ WTO ਐ ਦੁਸ਼ਮਣ ਆ ਕਿ ਉਹ GM ਬੀਜ ਜਿਹੜਾ BT cotton ਸੀਗਾ ਇੱਥੇ ਜਿਹੜਾ ਸੀ ਉਹ ਲਿਆਂਦਾ ਗਿਆ ਔਰ ਉਹਨੇ ਅੱਜ ਪੂਰੀ ਨਰਮਾ ਪੱਟੀ ਜਿਹੜੀ ਸੀਗੀ ਉਹ ਤਬਾਹ ਕਰਕੇ ਰੱਖਤੀ। ਇਸ ਕਰਕੇ ਜਿੰਨਾ ਸਮਾਂ ਇਹ ਦੁਨੀਆ ਦੀਆਂ ਉਹ ਕੰਪਨੀਆਂ ਜਿਹੜੀਆਂ ਕਿ ਆਪਣੇ ਮੁਨਾਫੇ ਲਈ ਕਿਸੇ ਮੁਲਕ ਦੇ ਚੁਣੇ ਹੋਏ ਨੁਮਾਇੰਦੇ ਦਾ ਕਤਲ ਕਰਵਾ ਸਕਦੀਆਂ ਨੇ, ਉਹਦਾ ਤਖਤਾ ਪਲਟਾ ਸਕਦੀਆਂ ਨੇ, ਉਹਨਾਂ ਦੀ ਬਣਾਈ ਹੋਈ ਸੰਸਥਾ WTO ਤੇ ਭਾਰਤ ਦੇ ਹਾਕਮ ਜਿਹੜੇ ਕਾਰਪੋਰੇਟ ਘਰਾਣੇ ਦੇ ਥੱਲੇ ਲੱਗੇ ਹੋਏ ਆ, ਵਿਦੇਸ਼ੀ ਸਰਮਾਏ ਦੀ ਸੇਵਾ 'ਚ ਲੱਗੇ ਹੋਏ ਆ, ਇਹ ਕਿਵੇਂ WTO ਤੋਂ ਬਾਹਰ ਆ ਜਾਣਗੇ? ਤੇ ਕੀ ਇੱਕ ਸੂਬੇ ਦੀ ਕੋਈ ਇੱਕ ਧਰਨਾ ਉਹਨੂੰ WTO ਤੋਂ ਬਾਹਰ ਲੈ ਆਊਗਾ? ਇਸ ਕਰਕੇ ਵੱਡੀ ਮੂਵਮੈਂਟ ਦੀ ਜ਼ਰੂਰਤ ਆ। ਅੱਜ ਦੀ ਰੈਲੀ ਜਿਹੜੀ ਆ ਇਹ ਉਸੇ ਮੂਵਮੈਂਟ ਨੂੰ ਬਣਾਉਣ ਦੇ ਵਿੱਚ ਹੀ ਇੱਕ ਸਾਡਾ ਕਦਮ ਆ। ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਇਤਿਹਾਸਕ ਮੋਰਚਾ ਸਮਾਪਤ ਕਰਨ ਤੋਂ ਬਾਅਦ ਇਹ ਟਾਸਕ ਲਿਆ ਕਿ ਮੁਲਕ ਭਰ 'ਚ ਕਿਸਾਨ ਮੂਵਮੈਂਟ ਜਿਹੜੀ ਆ ਉਹ ਫੈਲਾਉਣੀ ਆ। ਅਸੀਂ ਪਿਛਲੇ ਸਾਲ ਨਵੰਬਰ ਦੇ ਵਿੱਚ 3 ਰੋਜ਼ਾ ਧਰਨੇ ਲਾਏ 14-15 ਸੂਬਿਆਂ ਦੀਆਂ ਰਾਜਧਾਨੀਆਂ 'ਚ। ਫਿਰ 26 ਜਨਵਰੀ ਨੂੰ ਪੂਰੇ ਮੁਲਕ 'ਚ ਟਰੈਕਟਰ ਮਾਰਚ ਕੀਤਾ 500 ਜ਼ਿਲ੍ਹਿਆਂ 'ਚ। 16 ਫਰਵਰੀ ਨੂੰ ਭਾਰਤ ਬੰਦ ਕੀਤਾ। ਦਿੱਲੀ ਘੇਰਨ ਦਾ, ਦਿੱਲੀ ਆਉਣ ਦਾ ਵੀ ਸਾਡਾ ਪ੍ਰੋਗਰਾਮ ਸੀ, ਉਹ ਹੁਣ ਤਾਂ ਹੋਰ ਜ਼ਰੂਰੀ ਹੋ ਗਿਆ ਸੀਗਾ ਜਦੋਂ ਮਤਲਬ ਕਿ ਸਾਡੇ ਲੋਕਾਂ ਤੇ ਜਿਹੜਾ ਸੀ ਜ਼ਬਰ ਕੀਤਾ ਗਿਆ। ਤੋਂ ਅੱਜ ਦੀ ਰੈਲੀ ਇਹ ਨਹੀਂਗਾ ਕਿ ਅੱਜ ਕਰਜ਼ਾ ਮਾਫ ਹੋ ਜਾਊਗਾ ਜਾਂ ਐਮਐਸਪੀ ਦੀ ਖਰੀਦ ਗਰੰਟੀ ਦਾ ਕਾਨੂੰਨ ਬਣ ਜਾਊਗਾ। ਗੱਲ ਤਾਂ ਹੈਗੀ ਆ ਕਿ ਅਸੀਂ ਲਗਾਤਾਰ ਇੱਥੋਂ ਦੀ ਕਿਸਾਨੀ ਨੂੰ ਚੇਤਨ ਕਰ ਰਹੇ, ਲੜਾਈ ਵਾਸਤੇ ਤਿਆਰ ਕਰ ਰਹੇ ਹੈਗੇ ਆ, ਜਿੰਨਾ ਸਮਾਂ ਵੱਡੀ ਮੂਵਮੈਂਟ ਨਹੀਂ ਬਣਦੀਗੀ। ਉਹ ਜਿਵੇਂ ਅਸੀਂ ਉਦੋਂ ਦਿੱਲੀ ਮੋਰਚੇ ਵਾਲੇ ਵੀ ਕਿਹਾ, ਡੱਲੇਵਾਲ ਸਾਹਿਬ ਨਾਲ ਇਹੀ ਮਤਭੇਦ ਸੀ ਨਾ, ਉਹ ਕਹਿੰਦੇ 15 ਦਿਨਾਂ ਦੇ ਧਰਨੇ ਨਾਲ ਹੋ ਜਾਊਗਾ। ਅਸੀਂ ਕਿਹਾ ਕਿ ਟਿੱਕਰੀ 22 ਕਿਲੋਮੀਟਰ ਲੰਬਾ ਮੋਰਚਾ ਸੀ, ਪੰਜਾਬ ਹਰਿਆਣਾ ਬੈਠਾ ਸੀ। ਸਿੰਘੂ 10 ਤੋਂ 12 ਕਿਲੋਮੀਟਰ ਲੰਬਾ ਮੋਰਚਾ ਸੀ, ਪੰਜਾਬ ਹਰਿਆਣਾ ਬੈਠਾ ਸੀ। ਗਾਜੀਪੁਰ ਦਾ ਮੋਰਚਾ ਲਗਭਗ ਕਿਲੋਮੀਟਰ ਲੰਬਾ ਸੀ, ਉੱਥੇ ਪੱਛਮੀ ਯੂਪੀ ਦੇ ਜਿਹੜੇ ਸੀਗੇ ਉਹ ਸਾਥੀ ਬੈਠੇ ਸੀਗੇ। ਬਈ ਉਹੀ ਲੜੇ ਜਿਨ੍ਹਾਂ ਨੂੰ ਐਮਐਸਪੀ ਮਿਲਦੀ ਸੀ, ਜਿਨ੍ਹਾਂ ਨੂੰ ਐਮਐਸਪੀ ਨਹੀਂ ਮਿਲਦੀ ਸੀ ਉਹ ਨਹੀਂ ਲੜੇ। ਉਹ ਜਿਵੇਂ ਕਹਿੰਦੇ ਕੋਈ ਬੰਦੇ ਦੇ ਹੱਥ 'ਚ ਰੋਟੀ ਸੀਗਾ, ਉਹ ਬੁਰਕੀ ਤੋੜਦਾ ਸੀ ਤੇ ਬੁਰਕੀ ਉੱਤੇ ਘਸਾ ਕੇ ਤੇ ਖਾ ਲੈਂਦਾ ਸੀ, ਹਨਾ। ਕੋਈ ਬੰਦਾ ਕੋਲ ਦੀ ਤੁਹਾਡੇ ਵਰਗਾ ਸਿਆਣਾ ਲੰਘਿਆ ਜਾਵੇ, ਉਹ ਕਹਿੰਦਾ ਯਾਰ ਤੇਰੀ ਰੋਟੀ ਦੇ ਉੱਪਰ ਹੈਗਾ ਤਾਂ ਹੈ ਨਹੀਂ, ਬੁਰਕੀ ਤੋੜ ਕੇ ਤੂੰ ਘਸਾਉਣਾ ਕਾਹਦੇ ਨਾਲ ਆ? ਕਹਿੰਦਾ ਮੈਂ ਮਨ 'ਚ ਸੋਚ ਲਿਆ ਵੀ ਇਹਦੇ ਤੇ ਨਾ ਅੰਬ ਦੇ ਅਚਾਰ ਦੀ ਫਾੜੀ ਪਈ ਆ, ਉਹ ਜਦੋਂ ਮੈਂ ਘਸਾਉਣਾ ਤੇ ਐ ਮੈਨੂੰ ਸਵਾਦ ਆਉਂਦਾ ਥੋੜ੍ਹਾ ਥੋੜ੍ਹਾ। ਉਹ ਕਹਿੰਦਾ ਯਾਰ ਜਦੋਂ ਸੋਚਣ ਹੀ ਲੱਗਾ ਫਿਰ ਤੂੰ ਅੰਬ ਦਾ ਅਚਾਰ ਕਦੋਂ ਸੋਚਦਾ, ਤੂੰ ਮਤਲਬ ਕਿ ਪਨੀਰ ਸੋਚ, ਮੁਰਗਾ ਸੋਚ, ਬੱਕਰਾ ਸੋਚ। ਉਹ ਕਹਿੰਦਾ ਯਾਰ ਜਿਹੜੀ ਚੀਜ਼ ਦਾ ਮੈਂ ਸਵਾਦ ਹੀ ਨਹੀਂ ਵੇਖਿਆ ਉਹ ਮੈਂ ਸੋਚ ਕੇ ਮੈਨੂੰ ਉਹਦਾ ਸਵਾਦ ਹੀ ਨਹੀਂ ਆਉਣਾ, ਮੈਂ ਸਵਾਦ ਹੀ ਅੰਬ ਦੇ ਅਚਾਰ ਦਾ ਵੇਖਿਆ। ਇਹੀ ਅਸੀਂ ਕਿਹਾ ਵੀ ਪੰਜਾਬ ਤੇ ਹਰਿਆਣੇ ਨੇ ਐਮਐਸਪੀ ਦਾ ਸਵਾਦ ਵੇਖਿਆ, ਉਹ ਲੜੇ ਦਿੱਲੀ ਆ ਕੇ। ਜਿਹੜੇ ਮੁਲਕ ਦੀ 77% ਕਿਸਾਨੀ ਐਨਐਸਐਸਓ ਕਹਿੰਦੀ ਕਿ ਉਹਨੂੰ ਐਮਐਸਪੀ ਨਹੀਂ ਪਤਾਗਾ, ਜਦੋਂ ਉਹਨਾਂ ਨੇ ਐਮਐਸਪੀ ਦਾ ਸਵਾਦ ਹੀ ਨਹੀਂ ਵੇਖਿਆ ਉਹ ਲੜਨਗੇ ਕਿਵੇਂ? ਪਹਿਲਾਂ ਉਹਨਾਂ ਨੂੰ ਜਾਗਰਤ ਕਰੀਏ, ਦੱਸੀਏ, ਫਿਰ ਮੁਲਕ ਪੱਧਰ ਦੀ ਮੂਵਮੈਂਟ ਬਣੂਗੀ, ਫਿਰ ਮੁਲਕ ਪੱਧਰ ਦਾ ਐਮਐਸਪੀ ਤੇ ਖਰੀਦ ਗਰੰਟੀ ਦਾ ਕਾਨੂੰਨ ਬਣੂਗਾ। ਹੁਣ ਜਸ ਜੀ, ਇਕੱਲੇ ਆਪਾਂ ਇੱਕ ਮੁਲਕ ਉਦਾਹਰਨ ਲੈ ਲਈਏ ਸੂਬੇ ਦੀ, ਬਿਹਾਰ ਪੰਜਾਬ ਤੋਂ 3 ਗੁਣਾ ਵੱਡਾ, 40 ਸੀਟਾਂ ਨੇ ਲੋਕ ਸਭਾ। ਜੇ ਉੱਥੇ ਮੰਨ ਲਓ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, 2-2.5 ਲੱਖ ਕਿੱਲਾ ਜ਼ਮੀਨ ਚਾਹੀਦੀ ਹੋਊਗੀ ਦਾਣਾ ਮੰਡੀਆਂ ਬਣਾਉਣ ਵਾਸਤੇ, ਪੰਜਾਬ ਤੋਂ 3 ਗੁਣਾ ਵੱਡਾ, ਹਨਾ। ਫਿਰ ਉੱਥੇ ਖਰੀਦ ਦੀ ਗਰੰਟੀ ਕਰਨੀ ਆ, ਕੋਈ ਖਰੀਦ ਏਜੰਸੀ ਬਣਾਉਣੀ ਪਊਗੀ, ਕੋਈ 2-4 ਲੱਖ ਮੁਲਾਜ਼ਮ ਵੀ ਭਰਤੀ ਕਰਨਾ ਪਊਗਾ, ਕਰੋੜਾਂ ਅਰਬਾਂ ਰੁਪਏ ਲਾ ਕੇ ਵੱਡੇ ਗੋਦਾਮ ਵੀ ਬਣਾਉਣੇ ਪੈਣਗੇ। ਬਿਹਾਰ 'ਚ ਉਸ ਤਰ੍ਹਾਂ ਦੀ ਮੂਵਮੈਂਟ ਨਾ ਹੋਵੇ ਤੇ ਅਸੀਂ ਪੰਜਾਬ 'ਚ ਬਹਿ ਕੇ ਕਾਨੂੰਨ ਬਣਵਾ ਦਾਂਗੇ ਬਿਹਾਰ ਨੂੰ? ਮੱਧ ਪ੍ਰਦੇਸ਼ 'ਚ ਪੰਜਾਬ ਤੋਂ 4 ਗੁਣਾ ਵੱਡਾ, ਮੱਧ ਪ੍ਰਦੇਸ਼ 'ਚ ਉਸ ਤਰ੍ਹਾਂ ਦੀ ਮੂਵਮੈਂਟ ਨਾ ਹੋਵੇ, ਅਸੀਂ ਪੰਜਾਬ 'ਚ ਬਹਿ ਕੇ ਬਣਵਾ ਦਾਂਗੇ? ਇਹੀ ਮਤਭੇਦ ਉਦੋਂ ਸੀ, ਇਹੀ ਅੱਜ ਸੀ। ਸਾਡੀ ਅੰਡਰਸਟੈਂਡਿੰਗ ਉਦੋਂ ਵੀ ਸਹੀ ਸਾਬਤ ਹੋਣੀ ਆਉਣ ਵਾਲੇ ਦਿਨਾਂ 'ਚ। ਐਮਐਸਪੀ ਤੇ ਸਵਾਮੀਨਾਥਨ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾ ਜਿੰਨਾ ਸਮਾਂ ਮੁਲਕ ਪੱਧਰ ਦੀ ਮੂਵਮੈਂਟ ਨਹੀਂ ਬਣਦੀਗੀ। ਇਸ ਕਰਕੇ ਜਿਹੜੀ ਇਸ ਤਰ੍ਹਾਂ ਦੀ ਕੋਈ ਮੁਕਾਬਲੇਬਾਜ਼ੀ ਜਾਂ ਹੋਰ ਛੋਟੀਆਂ ਸਮਝਾਂ ਨੂੰ ਛੱਡ ਕੇ ਮੁਲਕ ਪੱਧਰੀ ਮੂਵਮੈਂਟ ਬਣਾਉਣ ਦੇ ਲਈ ਇਕੱਤਰ ਹੋ ਕੇ ਜਿਹੜੀ ਮਿਹਨਤ ਆ ਉਹ ਕਰਨੀ ਚਾਹੀਦੀ ਹੈ।
ਤੁਸੀਂ ਲੜਾਈ ਦੀ ਗੱਲ ਕਰੀ ਆ ਕਿ ਅਸਲੀ ਲੜਾਈ ਸਮਝਣ ਦੀ ਲੋੜ ਆ, ਪਰ ਲੋਕ ਵੀ ਇੱਥੇ ਦੁਚਿੱਤੀ ਦੇ ਵਿੱਚ ਨੇ। ਲੋਕ ਅਸਲੀ ਲੜਾਈ ਕਿਹਨੂੰ ਸਮਝਣ? ਲੋਕ ਅਸਲੀ ਲੜਾਈ ਇਹਨੂੰ ਸਮਝਣ ਜਿਹੜਾ ਅੱਜ ਇੱਥੇ ਮਹਾਪੰਚਾਇਤ ਹੋਈ ਆ, ਜਾਂ ਅਸਲੀ ਲੜਾਈ ਉਹਨੂੰ ਸਮਝਣ ਇਹ ਬਾਰਡਰਾਂ ਦੇ ਉੱਪਰ ਬੈਠਾ? ਹਾਲਾਂਕਿ ਤੁਸੀਂ ਆ ਕਿ ਸਾਡੇ ਮਤਭੇਦ ਨੇ, ਆਖਰ ਨੂੰ ਅਸੀਂ ਜਿਹੜੇ ਸਹੀ ਸਾਬਤ ਹੋਵਾਂਗੇ, ਪਰ ਅਸਲੀ ਲੜਾਈ ਲੋਕਾਂ ਦੇ ਵਿੱਚ ਦੁਚਿੱਤੀ ਆ, ਉਹ ਕਿਹਨੂੰ ਅਸਲੀ ਲੜਾਈ ਸਮਝਣ?
ਜਸ ਜੀ, ਜਦੋਂ ਔਰਤ ਬੱਚੇ ਨੂੰ ਜਨਮ ਦਿੰਦੀ ਆ ਨਾ, ਉਹ ਬਹੁਤ ਭਿਆਨਕ ਤਕਲੀਫ ਚੋਂ ਨਿਕਲਦੀ ਆ।
ਉਹ ਇੱਕ ਨਵੀਂ ਚੀਜ਼ ਸਿਰਜ ਰਹੀ ਹੁੰਦੀ ਆ, ਠੀਕ ਆ। ਸਮਾਜ 'ਚ ਜਦੋਂ ਨਵੀਆਂ ਚੀਜ਼ਾਂ ਨਿਕਲਦੀਆਂ ਨਾ, ਸਮਾਜ ਬਹੁਤ ਪਰੇਸ਼ਾਨੀ ਚੋਂ, ਦੁਵਿਧਾ ਚੋਂ, ਤਣਾਅ ਚੋਂ ਨਿਕਲਦਾ। ਉਹ ਆਹ ਗੱਲ ਕੀ, ਆਹ ਗੱਲ ਕੀ ਆ, ਉਹਦੀ ਸਮਝ ਬਣਦੇ ਆ। ਇੱਕ ਲੰਮੀਆਂ ਬਹਿਸਾਂ ਹੁੰਦੀਆਂ ਨੇ, ਲੰਮੀਆਂ ਵਿਚਾਰ ਚਰਚਾਵਾਂ ਚੱਲਦੀਆਂ ਨੇ, ਉਹਦੇ ਚੋਂ ਨਵਾਂ ਵਿਚਾਰ ਜਿਹੜਾ ਹੈਗਾ ਉਹ ਸਮਾਜ ਨੂੰ ਗਾਂਹ ਲੈ ਕੇ ਜਾਂਦਾ ਹੈਗਾ। ਪਿਛਲੇ ਕਿਸਾਨ ਅੰਦੋਲਨ ਦੌਰਾਨ ਇੱਕ ਚੇਤਨਾ ਜਿਹੜੀ ਪੰਜਾਬ ਦੀ ਕਿਸਾਨੀ ਚ ਆਈ ਸੀ, ਉਹ ਸੀ ਜਥੇਬੰਦ ਹੋਣ ਦੀ ਚੇਤਨਾ, ਵੀ ਯਾਰ ਜੇ ਜਥੇਬੰਦ ਹੋਵਾਂਗੇ ਤੇ ਅਸੀਂ ਹਾਸਲ ਕਰਾਂਗੇ ਕੁਛ। ਇਸ ਚੇਤਨਾ ਦਾ ਲੈਵਲ ਇੱਥੋਂ ਤੱਕ ਸੀਗਾ। ਚੇਤਨਾ ਦਾ ਲੈਵਲ ਇੱਥੋਂ ਤੱਕ ਜਾਵੇ ਕਿ ਸਾਡੀਆਂ ਖੇਤੀ ਦੀਆਂ ਸਮੱਸਿਆਵਾਂ ਦਾ ਕਾਰਨ ਕੀ ਆ, ਇਹ ਹੱਲ ਕਰਨ ਦੇ ਲਈ ਕਿੱਡੀ ਲੜਾਈ ਦੀ ਜ਼ਰੂਰਤ ਆ, ਇਹਦਾ ਇੰਟਰਨੈਸ਼ਨਲ ਪੋਲਿਟਿਕਸ ਦੇ ਨਾਲ, WTO ਦੇ ਨਾਲ ਇਹਦਾ ਸਾਡੇ ਨਾਲ ਕੀ ਸੰਬੰਧ ਆ, WTO ਚੋਂ ਬਾਹਰ ਕਿਵੇਂ ਆ ਸਕਦੇ ਆ। ਜਿਹੜੀਆਂ ਗੱਲਾਂ ਬੋਲੀਆਂ ਕਿ ਇਹ ਗੱਲ ਹਜੇ ਕਿਸਾਨੀ ਨੇ ਸਮਝਣੀ ਆ, ਇਸ ਪਾਸੇ ਸਮਝਣਾ ਸ਼ੁਰੂ ਕਰਤਾ। ਜਿਹੜਾ ਇਹ ਨਾ ਵੀ ਲੋਕ ਦੁਬਿਧਾ ਚ ਆ, ਇਹਦਾ ਮਤਲਬ ਦੋ ਵਿਚਾਰ ਨੇ, ਠੀਕ ਆ। ਉਹਨਾਂ ਨੇ ਵਿਚਾਰ ਸਹੀ ਕਿਹੜਾ, ਉਹਦਾ ਦੇਰ ਸਵੇਰ ਪੱਲਾ ਜਿਹੜਾ ਹੈਗਾ ਫੜ ਲੈਣਾ ਹੈਗਾ। ਔਰ ਸਹੀ ਵਿਚਾਰ ਇਹੀ ਆ ਕਿ ਮੁਲਕ ਪੱਧਰੀ ਇੱਕ ਮੂਵਮੈਂਟ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਸਾਮਰਾਜੀ ਮੁਲਕਾਂ ਦੇ ਖਿਲਾਫ ਬਣਾਉਣ ਦੀ ਜਿਹੜੀ ਹੈਗੀ ਆ ਜ਼ਰੂਰਤ ਆ, ਔਰ ਸੰਯੁਕਤ ਕਿਸਾਨ ਮੋਰਚਾ ਉਸੇ ਦਿਸ਼ਾ ਵਿੱਚ ਹੀ ਕੰਮ ਕਰ ਰਿਹਾ।
ਤਾਂ ਫਿਰ ਉਹਨਾਂ ਲੀਡਰਾਂ ਨੂੰ ਹਾਲੇ ਤੱਕ ਇਹ ਚੀਜ਼ ਸਮਝ ਦੇ ਵਿੱਚ ਕਿਉਂ ਨਹੀਂ ਆਊਗੀ? ਜੇਕਰ ਲੀਡਰ ਜਿਹੜਾ ਕਮਾਂਡਰ ਆ, ਜੇ ਉਹਨੂੰ ਸਮਝੋ ਤਾਂ ਹੀ ਆਪਣੀ ਪ੍ਰਜਾ ਨੂੰ ਜਿਹੜਾ ਅੱਗੇ ਦੱਸੋ। ਤਾਂ ਪਰ ਲੀਡਰ ਸੂਝਵਾਨ ਹੁੰਦੇ ਆ ਕਿ ਲੀਡਰ ਜਿਹੜੇ ਉਹ ਸੂਝਵਾਨ ਹੁੰਦੇ ਆ, ਲੀਡ ਕਰਦੇ ਆ, ਤਾਂ ਫਿਰ ਉਹਨਾਂ ਲੀਡਰ ਹਾਲੇ ਤੱਕ ਇੰਨੀ ਚੇਤਨਾ ਉਹ ਕਿਉਂ ਨਹੀਂ?
ਦੇਖੋ, ਇਹਦਾ ਜਵਾਬ ਤਾਂ ਉਹੀ ਦੱਸ ਸਕਦੇ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀਗੇ ਕਿ ਵੱਡੀ ਲੜਾਈ ਦੀ ਜ਼ਰੂਰਤ ਆ, ਮੁਲਕ ਪੱਧਰੀ ਲੜਾਈ ਦੀ ਜਿਹੜੀ ਹੈਗੀ ਆ ਜ਼ਰੂਰਤ ਆ। ਅਸੀਂ ਚਾਹੁੰਦੇ ਕਿ ਜਿਹੜੇ ਹੁਣ ਸਾਡੇ ਅੰਦੋਲਨ ਨੂੰ 2020 ਦੇ ਨੂੰ ਵੇਖ ਕੇ ਯੂਰਪ ਦੇ 20-21 ਮੁਲਕਾਂ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਅਸੀਂ ਤਾਂ ਸੋਚਦੇ ਕਿ ਉਹਨਾਂ ਨਾਲ ਤਾਲਮੇਲ ਕਰਕੇ ਇਸ ਮੁਲਕ ਦੀ ਜਿਹੜੀ ਕਿਸਾਨ ਲਹਿਰ ਆ ਕੋਈ ਦੁਨੀਆ ਪੱਧਰ ਦਾ ਸੱਦਾ ਦੇਵੇ, ਦੁਨੀਆ ਪੱਧਰ ਤੇ ਕਿਸਾਨ ਇੱਕੇ ਦਿਨ ਕੁਝ ਕਰਨ, ਦੁਨੀਆ ਪੱਧਰ ਦਾ ਕਿਸਾਨਾਂ ਦੇ ਵਿੱਚ ਕੋਈ ਸਾਂਝ ਬਣੇ। ਲੋੜ ਤਾਂ ਇੱਥੋਂ ਤੱਕ ਲਿਜਾਣ ਦੀ ਆ, ਅਸੀਂ ਉਹਨੂੰ ਹੋਰ ਟੋਟਿਆਂ 'ਚ ਕਰ ਲਈਏ, ਠੀਕ ਆ। ਇਸ ਕਰਕੇ ਇਹ ਤਾਂ ਹੁਣ ਜਿਹੜਾ ਬੰਦਾ ਇਹ ਸਮਝਦਾ ਮਾਲਕ ਹੈਗਾ, ਇਹ ਤਾਂ ਉਹੀ ਦੱਸ ਸਕਦਾ ਕਿ ਉਹ ਕੀ ਸਮਝਦਾ ਕਿ WTO ਨੂੰ ਇੱਕ ਧਰਨਾ ਮੁਲਕ ਨੂੰ ਉਹ ਚੋਂ ਬਾਹਰ ਕੱਢ ਸਕਦਾ, ਕਿ ਮੋਦੀ ਨੂੰ ਸਦਾਮ ਹੁਸੈਨ ਦੀ ਤਰ੍ਹਾਂ ਖੜਾ ਸਕਦਾ ਸਾਮਰਾਜ ਦੇ ਖਿਲਾਫ, ਅਲਹਿਦੇ ਦੀ ਤਰ੍ਹਾਂ ਖੜਾ ਸਕਦਾ ਹੈਗਾ। ਇਹ ਤਾਂ ਹੁਣ ਲੋਕਾਂ ਦੇ ਵਿਵੇਕ ਤੇ ਆ ਨਾ, ਅਸੀਂ ਆਪਣਾ ਪੱਖ ਰੱਖ ਰਹੇ ਹਾਂ, ਲੋਕਾਂ ਨੇ ਫੈਸਲਾ ਕਰ ਲੈਣਾ ਕਿ ਕਿਹੜੀ ਸਮਝ ਸਹੀ ਸੀਗੀ।
ਅੱਜ ਦਿੱਲੀ ਪਹੁੰਚੇ ਆ, ਇਹਦੇ ਤੇ ਵੀ ਸਵਾਲ ਉੱਠ ਰਹੇ ਆ। ਕੱਲ੍ਹ ਦੇ ਸਵਾਲ ਜਦੋਂ ਤੋਂ NOC ਮਿਲੀ ਆ, ਕਹਿੰਦੇ ਵੀ ਜਿਹੜੇ ਅਸਲੀ ਕਿਸਾਨ ਆਗੂ ਸੀ ਉਹਨਾਂ ਨੂੰ ਤਾਂ ਨਹੀਂ ਜਾਣ ਦਿੱਤਾ ਦਿੱਲੀ, ਜਿਹੜੇ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਸੀ ਉਹ ਅੱਜ ਦੇਖ ਲਓ ਦਿੱਲੀ ਦੇ ਵਿੱਚ ਰੈਲੀਆਂ ਵੀ ਕਰ ਰਹੇ ਆ।
ਦੇਖੋ, ਇਹਨਾਂ ਗੱਲਾਂ ਦਾ ਤਾਂ ਇਹ ਹੁੰਦਾ ਕੂੜ ਪ੍ਰਚਾਰ।
ਹੂੰ
ਇੱਥੇ ਆ ਕੇ ਅਸੀਂ ਤਾਂ ਮੋਦੀ ਦਾ ਤਖਤਾ ਪਲਟਾਉਣ ਦੀ ਗੱਲ ਕਰ ਰਹੇ ਹੈਗੇ ਆ, ਠੀਕ ਆ।
ਹੂੰ
ਸਾਡੀ ਰੈਲੀ 'ਚ ਤੁਸੀਂ ਦੇਖੋ ਪਾਣੀ ਛੱਡਿਆ, ਤੁਸੀਂ ਯੂਪੀ, ਪੰਜਾਬ, ਹਰਿਆਣਾ ਤੋਂ ਸਾਰੇ ਆਉਂਦੀਆਂ ਟ੍ਰੇਨਾਂ ਦੇ ਟਾਈਮ ਨੋਟ ਕਰੋ ਵੀ ਉਹਨਾਂ ਨੂੰ ਐ ਸੀਗਾ ਕਿ ਦਿਨ ਚੜੇ ਜਿਹੜੇ ਹੈਗੇ ਆ ਪਹੁੰਚਾਉਣੇ ਆ।
ਹੂੰ ਹੂੰ
ਜਿਹੜੇ ਵਹੀਕਲ ਰਾਤ ਪਹਿਲਾਂ ਕਿ ਸਾਰੀ ਰਾਤ ਪੁਲਿਸ ਉਹਨਾਂ ਨੂੰ ਜਿਹੜਾ ਸੀ ਪਰੇਸ਼ਾਨ ਕਰਦੀ ਰਹੀ। NOC ਉਹਨਾਂ ਨੇ ਖੁਸ਼ ਹੁੰਦਿਆਂ ਨਹੀਂ ਦਿੱਤਾਗਾ ਕਿ ਉਹ ਆ ਤੁਸੀਂ ਇਕੱਠ ਦੇਖ ਲਓ, ਜੇ ਕਿਤੇ ਟ੍ਰੇਨ ਤੋਂ 125 ਬੰਦੇ ਚੜ੍ਹ ਗਏ, 35 ਚੜ੍ਹ ਗਏ, 40 ਚੜ੍ਹ ਗਏ, ਰੋਕ ਹੀ ਲੈਣੇ ਆ।
ਹੂੰ ਹੂੰ ਹੂੰ
ਤੇ ਜੇ ਆ 35 40 50 ਹਜ਼ਾਰ ਬੰਦਾ ਜਿੰਨਾ ਰਾਮਲੀਲਾ ਮੈਦਾਨ 'ਚ ਆ, ਇੰਨੇ ਹੀ ਬਾਹਰ ਤੁਰੇ ਫਿਰਦੇ ਆ, ਇੰਨੇ ਗੁਰੂ ਘਰਾਂ 'ਚ ਤੁਰੇ ਫਿਰਦੇ ਹੈਗੇ ਆ, ਦਿੱਲੀ ਭਰੀ ਹੋਈ ਆ ਕਿਸਾਨਾਂ ਦੇ ਨਾਲ।
ਹੂੰ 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 ਹੂੰ
ਕੀ ਇਸ ਮੌਸਮ ਦੇ, ਇਸ ਚੁਣਾਵੀ ਮਾਹੌਲ ਦੇ ਵਿੱਚ ਨਰਿੰਦਰ ਮੋਦੀ 'ਚ ਜੁਰਤ ਸੀ ਕਿ 50,000 ਬੰਦੇ ਨੂੰ ਦਿੱਲੀ ਦੇ ਆਲੇ ਦੁਆਲੇ ਬਿਠਾ ਲੈਂਦਾ ਜਾਂ ਉਹਨਾਂ ਨੂੰ ਹਿਰਾਸਤ 'ਚ ਲੈ ਲੈਂਦਾ?
ਹੂੰ ਹੂੰ
ਠੀਕ ਆ, ਉਹਨਾਂ ਨੇ ਪੁੰਨ ਨੂੰ ਇਜਾਜ਼ਤ ਨਹੀਂ ਦਿੱਤੀ ਗੀ। ਅਸੀਂ ਜਿਹੜੇ ਸਾਡੀ ਕਮੇਟੀ ਇੱਥੇ ਐਪਲੀਕੇਸ਼ਨ ਦੇਣ ਆਈ ਸੀ, ਉਹ 'ਚ ਹਨਨ ਮੌਲਾ ਹੋਰੀ ਸੀਗੇ, ਉਹ 6 ਤਰੀਕ ਨੂੰ ਕਹਿ ਗਏ ਸੀਗੇ ਕਿ ਹਮ 13 ਕੋ ਆ ਰਹੇ ਹੈ, ਰੋਕੋਗੇ ਤਬ ਵੀ। ਅਸੀਂ ਕਿਹੜਾ ਪਰਮਿਸ਼ਨ ਲੈ ਕੇ ਰੈਲੀ ਕੀਤੀ ਆ? ਰੈਲੀ ਅਨਾਉਂਸ ਕੀਤੀ ਸੀ, ਰੈਲੀ ਤਾਂ ਕਰਨੀ ਕਰਨੀ ਆ।
ਹਾਂ,
ਠੀਕ ਆ, ਸਰਕਾਰ ਜਿਹੜੀ ਸੀ ਉਹ ਪਿੱਛੇ ਹਟ ਗਈ। ਠੀਕ ਆ, ਇਹ ਸੰਯੁਕਤ ਕਿਸਾਨ ਮੋਰਚੇ ਦਾ ਦਮ ਆ, ਉਹਦੀ ਤਾਕਤ ਆ ਕਿ ਮੋਦੀ ਸਰਕਾਰ ਨੂੰ ਮਜਬੂਰ ਕੀਤਾ ਕਿ ਦਿੱਲੀ 'ਚ ਵੜਨ ਤੋਂ ਤੂੰ ਸਾਨੂੰ ਰੋਕ ਨਹੀਂ ਸਕਦਾ।
ਤੁਸੀਂ ਆਖਦੇ ਹੋ ਕਿ ਤਖਤਾ ਪਲਟਾਉਣ ਦੀ ਅਸੀਂ ਗੱਲ ਸਟੇਜ ਤੋਂ ਕਰਦੇ ਹਾਂ, ਪਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਹਰ ਸਟੇਜ ਤੋਂ ਗੱਲ ਇੱਕੋ ਕਰਦੇ ਨੇ ਕਿ ਅਬ ਕੀ ਵਾਰ 400 ਬਾਰ। ਤੁਸੀਂ ਤਖਤਾ ਪਲਟਾਉਣ ਦੀ ਗੱਲ ਕਰਦੇ ਹੋ, ਕਹਿੰਦੇ ਅਸੀਂ ਤਾਂ ਆਈ ਬੈਠੇ ਹਾਂ, ਤਖਤਾ ਸਾਡਾ ਹੀ ਹੈ, ਕਦੋਂ ਬੈਠਣਾ ਉਹ ਆ, ਬਸ ਹੁਣ ਬੈਠਣਾ ਹੀ ਹੈ।
ਉਹ 400 ਪਾਰ ਕਰ ਜੇ, 500 ਪਾਰ ਕਰ ਜੇ, ਠੀਕ ਆ, ਉਹਨੂੰ ਇਸ ਮੁਲਕ ਤੋਂ ਵੈਸੇ ਹੀ ਪਾਰ ਇਸ ਮੁਲਕ ਦੇ ਲੋਕਾਂ ਨੂੰ ਲੰਘਾਉਣਾ ਪੈਣਾ ਜੇ ਮੁਲਕ ਨੇ ਬਚਣਾ ਤਾਂ, ਨਹੀਂ ਤਾਂ ਉਹ ਸਾਰਾ ਕੁਝ ਹੀ ਪਾਰ ਲੰਘਾ ਦੂਗਾ, ਸਾਡੀ ਜ਼ਮੀਨ ਵੀ ਪਾਰ ਲੰਘਾ ਦੂਗਾ। ਉਹਨੇ 400 ਪਾਰ ਲੰਘੇ ਨਾ ਲੰਘੇ, ਠੀਕ ਆ, ਜੇ ਉਹ 300 ਵੀ ਰਹਿੰਦਾ ਹੈਗਾ ਤਾਂ ਵੀ ਸਾਰਾ ਕੁਝ ਪਾਰ ਲੰਘਾਊਗਾ, ਸਾਰਾ ਕੁਝ ਪਾਰ ਲੰਘਾਈ ਰਿਹਾ ਉਹ। ਸਰਕਾਰ, ਰੇਲਵੇ ਮਹਿਕਮਾ ਦੁਨੀਆ ਦਾ ਸਭ ਤੋਂ ਵੱਡਾ ਮਹਿਕਮਾ, ਉਹ ਵਿਕਾਊ ਕਰਤਾ। ਸਾਡਾ ਜਲ, ਜੰਗਲ, ਜ਼ਮੀਨ ਸਭ ਕੁਝ ਜਿਹੜਾ ਹੈਗਾ ਉਹ ਵਿਕਾਊ ਕਰ ਰਿਹਾ ਹੈਗਾ। ਤਾਂ ਇਸ ਮੁਲਕ ਦੇ ਲੋਕਾਂ ਨੇ ਨੂੰ ਸਮਝਣਾ ਪੈਣਾ ਕਿ ਇਹਨੂੰ ਕਿਹੜੇ ਪਾਰ ਕਰਾਉਣਾ ਹੈਗਾ, ਇਹਨੂੰ 400 ਪਾਰ ਕਰਾਉਣਾ ਹੈਗਾ ਜਾਂ ਇਹਨੂੰ ਜਿਹੜੀ ਕੈਨੇਡਾ ਤੋਂ ਆਉਂਦੀ 75,000 ਕਰੋੜ ਦੀ ਦਾਲ ਜਾਂ ਬਾਹਰੋਂ ਆਉਂਦਾ ਖੁਰਾਕੀ ਤੇਲ ਸਾਡਾ ਤਾਂ ਖਰੀਦਿਆ ਨਹੀਂ ਜਾਂਦਾਗਾ, ਵੀ ਜਿਨ੍ਹਾਂ ਦਾ ਚਹੇਤਾ ਇਹਨਾਂ ਨੂੰ ਪਾਰ ਉਹਨਾਂ ਦੇ ਕੋਲੇ ਭੇਜ ਦੇਣਾ, ਇਹ ਤਾਂ ਮੁਲਕ ਦੇ ਲੋਕਾਂ ਨੇ ਤੈਅ ਕਰਨਾ। ਪਰ ਪਹਿਲਾਂ ਵੀ ਉਹ ਜਿਵੇਂ ਮਰਜ਼ੀ ਆਇਆ, ਪੰਜਾਬ ਦੇ ਲੋਕ, ਇਸ ਮੁਲਕ ਦੇ ਲੋਕ, ਸੰਯੁਕਤ ਕਿਸਾਨ ਮੋਰਚਾ ਉਹਨੂੰ ਟੱਕਰਿਆ। ਮੁਲਕ ਭਰ ਦੀ ਕਿਸਾਨੀ ਜਿਹੜੀ ਜਾਗ ਰਹੀ ਆ, ਸਮਝ ਰਹੀ ਆ ਕਿ ਇਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਨ ਜਿਹੜਾ ਹੈਗਾ ਉਹ ਲੱਗਿਆ ਹੋਇਆ। ਉਹ ਦਾਅਵੇ ਜਿੰਨੇ ਮਰਜ਼ੀ ਕਰੀ ਜਾਣ, ਉਹ ਜਿੱਡਾ ਵੱਡਾ ਬੰਦਾ ਦਾਅਵਾ ਕਰਦਾ, ਜਿਹਨੂੰ ਕਹਿੰਦੇ ਖੋਖਾ ਚਣਾ ਵਾਜੇ ਘਣਾ, ਜਿੱਡਾ ਵੱਡਾ ਦਾਅਵਾ ਕਰ ਰਿਹਾ, ਹਕੀਕਤ ਮੋਦੀ ਨੂੰ ਵੀ ਆਪਣੀ ਜਿਹੜੀ ਪਤਾ ਲੱਗੀ ਹੋਈ ਹੈ ਜੀ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।